ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਵੀ ਆ, ਇੱਕ ਗੱਭਣ ਕਰਮ ਵਾਲੀ ਥੋੜੇ ਕੁ ਦਿਨਾਂ ਦੀ ਕੱਚੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆਜੋ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ? ਵਧੀਆ?
ਹਾਂਜੀ, ਵਧੀਆ।
ਨਾਮ ਤੇ ਐਡਰੈਸ ਬੋਲ।
ਨਾਮ ਕੇਵਲ ਸਿੰਘ ਹੈ ਜੀ, ਪਿੰਡ ਬੁਰਜ ਹਮੀਰਾ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਹੈ।
ਨੇੜੇ ਪਿੰਡ ਬਾਈ?
ਇੱਧਰਲੇ ਪਾਸੇ ਦੀਨਾ ਸਾਹਿਬ ਹੈ, ਇੱਧਰ ਸੈਦੋ ਕੇ ਹੈ।
ਠੀਕ ਆ, ਮੋਬਾਈਲ ਨੰਬਰ ਬੋਲ ਦਿਓ।
9434 06506।
ਠੀਕ ਹੈ ਬਾਈ। ਬਾਈ ਜਿਹੜੀ ਇਹ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਜੀ ਦੂਜਾ ਸੂਆ ਸੂਈ ਹੈ ਪਿਓਰ।
ਕਦੋਂ ਸੂਈ ਹੈ ਬਾਈ?
ਇਹਨੂੰ 5 ਦਿਨ ਹੋ ਗਏ ਜੀ ਅੱਜ।
ਬੱਚਾ ਕੀ ਹੈ ਬਾਈ?
ਬੱਸੀ ਹੈ ਜੀ।
ਵੱਛੀ ਆ, ਵੱਛੀ ਚੰਗੀ ਹੈ ਨਾ?
ਹਾਂਜੀ, ਬੱਸੀ ਬਹੁਤ ਵਧੀਆ।
ਬੱਚਾ ਬਾਈ ਵੱਛੀ ਆ, ਕਿਉਂ ਵੱਛੀ ਨੇ ਬਈ ਨਾਲ ਹੀ ਤਿਆਰ ਹੋ ਜਾਣਾ। ਕੁਆਲਿਟੀ ਚੈੱਕ ਕਰ ਲਓ, ਕੀ ਬਾਤ ਆ। ਤੇ ਕਿੰਨਾ ਦੁੱਧ ਬਾਈ ਚੋਣ ਵਾਲਾ ਹੁਣ?
ਦੁੱਧ ਇਸ ਵਕਤ ਭਾਂਡੇ ਵਾਲਾ 11 ਕਿਲੋ ਹੈ ਜੀ।
11 ਕਿਲੋ, ਭਾਵੇਂ ਦੋ ਡੰਗ ਚੋਲੇ ਬਾਈ।
ਹਾਂਜੀ, ਭਾਵੇਂ ਦੋ ਡੰਗ ਚ ਹੋਵੇ, ਚਾਰ ਚ ਹੋਵੇ ਆਪਣੇ ਮੈਨੂੰ।
ਠੀਕ ਆ ਬਾਈ। ਕੱਦ ਚੰਗਾ, ਬਰੀਡ ਚੰਗੀ ਆ, ਲੇਵਾ ਚੰਗਾ, ਥਣ ਚੰਗਾ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ। ਚਵਾਈ ਕਿਵੇਂ ਆ ਬਾਈ?
ਚਵਾਈ ਇੱਕ ਨੰਬਰ ਹੈ ਜੀ।
ਇੱਕ ਨੰਬਰ।
ਹਾਂਜੀ,
ਲੈ ਥਣ ਦੇਖੋ ਬਾਈ, ਬੜਾ ਕਮਾਲ ਦਾ ਲੱਗਿਆ, ਹੱਥੀਂ ਚੋਲਿਓ ਚਾਹੇ ਮਸ਼ੀਨਾਂ ਚੋਲਿਓ, ਇੱਕ ਨੰਬਰ ਥਣ ਲੱਗਿਆ ਬਾਈ, ਮੁੱਠੀ ਵਾਲਾ ਥਣ। ਚਵਾਈ ਵੀ ਬਾਈ ਕਹਿੰਦਾ ਨੰਬਰ 1। ਖੋਲ ਦੇ ਬਾਈ, ਤੋਰ ਦੇ।
ਨੰਬਰ 1।
ਬਰੀਡ ਚੰਗੀ ਆ, ਗਰਮੀਆਂ ਦਾ ਤੋਹਫਾ, ਗਰਮੀ ਬਿਲਕੁਲ ਨਹੀਂ ਮੰਨਣੀ, ਫੈਂਟ ਫੂੰਟ ਫੁੱਲ ਆਊਗੀ, ਜਿਵੇਂ ਮਰਜ਼ੀ ਬਾਈ ਚਵਾਈ ਕਰ ਲਾ। ਬਾਈ ਕਹਿੰਦਾ ਠੰਡੀ ਸੀ ਲੈਣਾ ਬਾਈ।
ਹਾਂ ਬਾਈ, ਨਿਆਣਾ ਪਾਉਣਾ ਪਾਵੇ, ਨਹੀਂ ਪਾਉਣਾ ਕਿਸੇ ਨੇ ਨਾ ਪਾਵੇ, ਪੂਰੀ ਐਨ ਠੰਡੀ ਸੀਲ ਹੈ।
ਠੀਕ ਆ ਬਾਈ, ਤਾਂ ਵੀ ਠੀਕ ਠੀਕ ਆ ਬਾਈ।
ਆਪਾਂ ਧਾਰਾ ਮਾਰ ਕੇ ਦਿਖਾ ਦਿੰਦੇ ਹਾਂ।
ਤੇ ਮੁੱਲ ਬਾਈ ਜਾਇਜ਼ ਜ਼ਿਆਦਾ।
ਮੁੱਲ ਬਾਈ ਬਸ ਮੁੱਲ ਕਿੰਨਾ ਕੋਈ ਕਰਾ ਲੇ, 55,000 ਦੀ ਦੇ ਦਿਆਂਗੇ।
ਠੀਕ ਆ ਬਾਈ, ਮੁੱਲ ਕਰਾਉਣਾ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ, 55,000 ਦੀ ਵਹਿੜ ਆ ਜਿਹੜੀ ਦੇ ਦਿਆਂਗੇ। ਵਹਿੜ ਚੰਗੀ ਆ, ਆਰਡਰ ਨੇੜ ਤੋਂ ਚੈੱਕ ਕਰਵਾਉਂਦੇ, ਢਿੱਲਾਂ ਦਿਖਾਉਂਦੀ ਆ, ਸ਼ਾਮ ਤੱਕ ਆਰਡਰ ਆ ਜਿਹੜਾ ਵਧੀਆ ਟਾਈਮ ਤਿਆਰ ਕਰ ਲਓ, ਸੁਬਾਹ ਦਾ ਹੀ ਟਾਈਮ ਆਪਣਾ ਵੀਡੀਓ ਬਣਾਉਣ ਦਾ। ਲੈ ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ, ਕੱਦ ਚੰਗਾ, ਬਰੀਡ ਚੰਗੀ ਆ।
ਮਾਰ ਦੀ।
ਮਾਰ ਦੋ ਧਾਰਾਂ ਬਾਈ ਜੇ ਮਾਰਨੀ, ਕੋਈ ਚੱਕਰ ਨਹੀਂ ਲਾਣਾ
ਹਾਂ ਬਾਈ, ਠੰਡੀ, ਨਿਆਣਾ ਪਾ ਲਾ ਨਾ ਪਾ ਲਾ।
ਤਾਂ ਵੀ ਕੋਈ ਚੱਕਰ ਨਹੀਂ।
ਹੂੰ, ਲੈ।
ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਬਾਈ ਕਹਿੰਦਾ ਨਾ ਪਾਓ ਤਾਂ ਵੀ ਕੋਈ ਚੱਕਰ ਨਹੀਂ। ਚਵਾਈ ਦੇਖੋ ਲੈ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ। ਕਿਆ ਬਾਤ ਆ, ਸੱਚੀ ਵੀ ਗੁੱਤੀਆਂ ਵੱਟਣ ਵਾਲਾ ਕੰਮ ਆ ਹਨਾ।
ਹੂੰ,
ਚਵਾਈ ਇੱਕ ਨੰਬਰ ਆ, ਲੈ ਮੋਟਾ ਮੋਟਾ ਚੋਣ ਲੱਗਿਆ। ਬਾਕੀ ਠੰਡੀ ਆ ਯਾਰ, ਕਹਿਣਾ ਕੁਛ ਨਹੀਂ, ਨਿਆਣਾ ਪਾਉਣਾ ਪਾ ਲਓ, ਨਹੀਂ ਪਾਉਣਾ ਨਾ ਪਾਓ। ਫੈਟ ਬਹੁਤ ਹੋਣੀ ਆ, ਗਰਮੀਆਂ ਦਾ ਤੋਹਫਾ, ਗਰਮੀ 'ਚ ਫੁੱਲ ਕਾਮਯਾਬ ਰਹਿਣਾ।
ਹਾਂਜੀ, ਹਾਂਜੀ
ਦੁੱਧ ਵੀ ਬਾਈ ਨੇ ਚੰਗਾ ਤਿਆਰ ਦੱਸਿਆ ਹੈਗਾ, ਮੁੱਲ ਵੀ ਜਾਇਜ਼ ਦੱਸਿਆ ਬਾਈ। ਅੱਗੇ ਵੀਰੇ 2 ਨੰਬਰ ਤੇ ਟੌਪ ਬਰੀਡ, ਕਿਹੜਾ ਸੂਆ ਵਹਿੜਾ,
ਹਾਂਜੀ ਹਾਂਜੀ। ਇਹ ਜੀ ਤੀਜਾ ਸੂਆ
ਕਿਹੜੀ ਨਸਲ ਆ ਇਹ?
ਬਾਈ, ਐਰ ਸੈਰ ਤੇ ਜਰਸੀ ਦਾ ਕ੍ਰਾਸ।
ਐਰ ਸ਼ਹਿਰ ਤੇ ਜਰਸੀ ਦਾ ਕ੍ਰਾਸ ਆ, ਕੱਦ ਫੁੱਲ ਆ ਹਨਾ।
ਹਾਂਜੀ, ਕੱਦ ਕੁੱਦ ਤਾਂ ਪੂਰਾ ਫੁੱਲ ਹੈ।
ਲੈ ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ।
ਕੱਦ ਨਾ ਛੋਟਾ ਮੰਨਿਓ, ਫੁੱਲ ਕੱਦ ਆ ਬਾਈ। ਕਿੰਨੇ ਦਿਨਾਂ ਦੀ ਕੱਚੀ ਆ ਬਾਈ?
ਬਾਈ 12-13 ਦਿਨ ਲੈਂਦੀ ਆ ਇਹ।
ਤੇ ਕਿੰਨਾ ਕੁ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਬਾਈ ਪਿਛਲੇ ਸਾਲ ਆਪਾਂ ਤੋਕੜ ਗੱਭਣ ਲੈਂਦੀ ਸੀ, ਇਹਨੇ ਆਪਾਂ ਨੂੰ 18-19 ਕਿਲੋ ਤੋਕੜ ਗੱਭਣ ਦਿੱਤਾ, ਉਦੋਂ ਪੰਜ ਚੌਥਾ ਮਹੀਨਾ ਲੱਗਿਆ ਵਾ ਸੀ।
ਠੀਕ ਆ ਬਾਈ।
ਇਹ ਘਰ ਦੀ ਹੈ।
ਤਾਜੀ ਨੇ ਤਾਂ ਬਹੁਤ ਚੰਗਾ ਦਿੱਤਾ ਹੋਊ ਹਨਾ।
ਹਾਂਜੀ ਹਾਂਜੀ, ਇਹ ਇੱਕ ਚਾਰ ਮਾੜਾ ਸੀ, ਚਾਰ ਮੁੱਕ ਗਿਆ ਕਰਕੇ ਥੋੜੀ ਜਿਹੀ ਭਰੀ ਨਹੀਂ।
ਹੂੰ, ਥਾਣ ਨੇੜ ਥਾਣ ਬਹੁਤ ਚੰਗਾ ਬਾਈ। ਚਵਾਈ ਚੁਈ ਕਿਵੇਂ ਸੀ ਬਾਈ?
ਬਾਈ ਚਵਾਈ ਨੰਬਰ 1 ਸੀ।
ਢਿੱਲਾਂ ਦੇਖੋ, ਢਿੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢੂ ਫਿਰ ਸੋਹਣਾ। ਖੋਲਿਓ ਬਾਈ, ਤੋਰਿਓ। ਕੱਦ ਫੁੱਲ ਆ, ਫੁੱਲ ਬਰੀਡ ਆ, ਬਰੀਡ ਬਹੁਤ ਚੰਗੀ ਆ, ਮਿਲਦੀ ਬਹੁਤ ਘੱਟ ਆ। ਬਾਕੀ ਉਹੀ ਗੱਲ ਆ ਗਈ ਬਈ, ਗਰਮੀਆਂ ਦਾ ਤੋਹਫਾ, ਗਰਮੀ ਨਹੀਂ ਮੰਨਣੀ, ਫੈਟ ਫੂਟ ਚੰਗੀ ਆਊਗੀ। ਕੱਦ ਦੇਖੋ, ਕੱਦ ਨਹੀਂ ਛੋਟਾ, ਫੁੱਲ ਕੱਦ ਆ, ਬਰੀਡ ਵੀ ਚੰਗੀ ਆ, ਢਿੱਲਾਂ ਵੀ ਚੰਗੀਆਂ। ਦੁੱਧ ਦਾ ਰਿਕਾਰਡ ਵੀ ਬਾਈ ਨੇ ਬਹੁਤ ਚੰਗਾ ਦੱਸਿਆ, ਤੋਕੜ ਗੱਭਣ ਦਾ ਰਿਕਾਰਡ ਦੱਸਿਆ, ਤਾਜੀ ਦਾ ਤਾਂ ਰਿਕਾਰਡ ਬਾਈ ਬਹੁਤ ਚੰਗਾ ਹੋਊਗਾ, ਠੀਕ ਹੈ ਕਿ ਨਹੀਂ? ਥਣ ਬਹੁਤ ਚੰਗਾ, ਚਵਾਈ ਚੂਈ ਬਾਈ ਕਹਿੰਦਾ ਚੰਗੀ ਆ। ਇਹ ਬਾਈ ਕਹਿੰਦਾ ਮੇਰੇ ਘਰ ਦੀ ਵੈੜ ਹੈ। ਤੇ ਕੀ ਮੁੱਲ ਆ ਬਾਈ ਜਾਇਜ਼ ਜਰਾ?
ਮੁੱਲ ਯਾਰ ਕਰਾਉਣ ਨੂੰ ਡਾਕਟਰ ਕਿੰਨਾ ਕਰਾ ਲਿਆ, ਅੱਜ 67,000 ਕਰਦੇ ਆ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ, 67,000 ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਮੁੱਲ ਕਰਾਉਣ ਨੂੰ ਜਿੱਡਾ ਮਰਜ਼ੀ ਕਰਾ ਲਓ। ਢਾਂਚਾ ਚੰਗਾ, ਬਰੀਡ ਚੰਗੀ ਆ, ਥਣ ਬਹੁਤ ਚੰਗਾ, ਢਿੱਲਾਂ ਦੇਖੋ ਆ ਸਾਰੀਆਂ, ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੂਣਾ। ਥਣ ਬਹੁਤ ਚੰਗਾ ਲੱਗਿਆ, ਨੇੜੇ ਤੋਂ ਚੈੱਕ ਕਰ ਲਓ, ਲੈ ਗੁਲਾਬੀ ਥਣ ਆ ਬਾਈ। ਤੇ ਨਗ ਸੀ ਭਰਾ ਕੋਲੇ ਦੋ ਦੋਨੀ ਰਖਾਤੇ, ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।